ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਜਿੱਥੇ ਕਣਕ ਜਿਹੜੀ ਹੈਗੀ ਹੈ 50 ਦਿਨ ਤੋਂ ਉੱਪਰ ਹੋ ਗਈ, 52 ਦਿਨ, 55 ਦਿਨ, 60 ਦਿਨ ਹੋ ਗਈ, ਉੱਥੇ ਆਪਾਂ ਚੰਗੇ ਝਾੜ ਲਈ ਕੀ ਨੁਕਤਾ ਅਪਣਾ ਸਕਦੇ ਜਾਂ ਕਿਹੜੀ ਕੋਈ ਖਾਦ ਪਾ ਸਕਦੇ ਜਾਂ ਕੋਈ ਸਪਰੇਅ ਕਰ ਸਕਦੇ ਹਾਂ, ਖਾਸ ਤੌਰ 'ਤੇ ਜਿਵੇਂ DBW 303, 222, 187। ਅਤੇ ਕੀ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਕੀ ਆਪਾਂ ਨੂੰ ਅਣਗਹਿਲੀ ਨਹੀਂ ਕਰਨੀ ਚਾਹੀਦੀ ਜਾਂ ਕਿਸ ਗੱਲ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਜਦੋਂ ਕਣਕ ਦੀ ਫਸਲ 55 ਦਿਨ ਤੋਂ ਉੱਪਰ ਹੋ ਜਾਂਦੀ ਹੈ, ਜਿਹੜੀਆਂ ਸਹੀ ਸਮੇਂ 'ਤੇ ਬੀਜੀਆਂ ਜਾਣ ਵਾਲੀਆਂ ਕਿਸਮਾਂ ਖਾਸ ਤੌਰ 'ਤੇ, ਤਾਂ ਉਹ ਫਿਰ ਫਟਾਰੇ ਤੋਂ ਅਗਲੀ ਸਟੇਜ 'ਚ ਦਾਖਲ ਹੋਣਾ ਸਟਾਰਟ ਕਰਦੀ ਹੈ। ਤਕਰੀਬਨ 60 ਦਿਨ 'ਤੇ ਜਾ ਕੇ jointing stage ਦੀ ਸ਼ੁਰੂਆਤ ਹੋਣੀ ਸ਼ੁਰੂ ਹੋ ਜਾਂਦੀ ਹੈ। jointing stage 'ਚ ਕਣਕ ਆ ਜਾਂਦੀ ਹੈ, ਜਿਹਨੂੰ ਤੀਲੀ ਬਣਨਾ ਕਹਿ ਸਕਦੇ ਹਾਂ ਆਪਾਂ, ਜਾਂ ਤੱਕਲਾ ਕੱਤਣਾ ਕਹਿ ਸਕਦੇ ਹਾਂ, ਜਾਂ ਆਪਾਂ ਰਿਪਰੋਡਕਟਿਵ ਸਟੇਜ ਦੀ ਸ਼ੁਰੂਆਤ ਕਹਿ ਸਕਦੇ ਹਾਂ, ਜਾਂ ਤਣੇ ਨੂੰ ਗੰਢਾਂ ਪੈਣੀਆਂ ਕਹਿ ਸਕਦੇ ਹਾਂ। ਕਿ ਫਟਾਰਾ ਜਿਹੜਾ ਹੈਗਾ ਇੱਥੇ ਕੁ ਤੱਕ ਹੀ ਜਿਹੜਾ ਕੰਪਲੀਟ ਹੋ ਜਾਂਦਾ। ਜੇ ਆਪਾਂ ਇੱਥੇ ਜਾ ਕੇ ਵੀ ਕਈ ਕਿਸਾਨ ਵੀਰ ਆ ਜਿਹੜੇ ਉਹ ਫਟਾਰੇ ਵਾਸਤੇ ਆਪਾਂ ਕੋਈ ਚਾਰਾਜੋਈ ਕਰਦੇ ਹਾਂ, ਤਾਂ ਜਿਹੜਾ ਇੱਥੇ ਆ ਕੇ ਫਟਾਰਾ ਜੇ ਕੋਈ ਨਿਕਲਣਾ ਤਾਂ ਉਹਦੇ ਜਿਹੜੇ ਹੈਗੇ ਆ ਸਿੱਟੇ ਬੜੇ ਮਾੜੇ ਹੋਣਗੇ। ਤਾਂ ਇੱਕ ਤਾਂ 52-55 ਦਿਨ 'ਤੇ ਲਾਸਟ ਆਪਾਂ ਯੂਰੀਆ ਦੀ ਡੋਜ਼ 52 ਦਿਨ 'ਤੇ ਜਾ ਕੇ ਪਾਉਣੀ ਹੀ ਪਾਉਣੀ ਹੈ। 52-55 ਦਿਨ 'ਤੇ ਜਿਹੜੇ ਕਿਸਾਨ ਵੀਰਾਂ ਨੇ ਨਹੀਂ ਪਾਈ ਤਾਂ ਉਹ 60 ਦਿਨ ਤੋਂ ਉੱਪਰ ਜਾ ਕੇ ਥੱਲੜੇ ਪੱਤੇ ਆ ਜਿਹੜੇ ਉਹ ਸੈਨੀਸੈਂਸ ਉਹਨਾਂ ਦੀ ਪੀਲਾਪਣ ਜਲਦੀ ਆਉਣਾ ਸ਼ੁਰੂ ਹੋ ਜਾਊਗਾ, ਸਟਾਰਟ ਹੋ ਜੂ। ਇਹ ਤੁਸੀਂ ਨੋਟ ਕਰ ਲਿਆ ਜੇ। ਕਈ ਕਿਸਾਨ ਵੀਰ ਹੁਣ ਪੁੱਛਦੇ ਕਿ ਪੋਟਾਸ਼ ਅਸੀਂ ਪਾ ਦਈਏ, ਕਿੰਨੀ ਪਾ ਦਈਏ, ਜਾਂ ਕੋਈ ਫਾਸਫੋਰਸ ਦੀ ਕਿਤੇ ਘਾਟ ਰਹੀ ਹੈ। ਪੋਟਾਸ਼ ਤੁਸੀਂ ਪਾਉਣੀ ਆ 15 ਕਿਲੋ, 18 ਕਿਲੋ, MOP 60%, ਪਰ ਉਹਦਾ ਤੁਹਾਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣ ਵਾਲਾ, ਜਾਂ ਤਾਂ ਬਿਜਾਈ ਟਾਈਮ 'ਤੇ ਜਾਂ ਪਹਿਲੇ ਪਾਣੀ ਤੱਕ, ਕਿਉਂਕਿ ਫਟਾਰਾ ਜਿਹੜਾ ਫਸਲ ਨੇ ਚੱਕਣਾ ਹੁੰਦਾ ਪਹਿਲੇ ਪਾਣੀ ਤੱਕ ਉਹ ਪੂਰਾ ਜਿਹੜਾ ਹੈਗਾ ਜੋਬਨ 'ਤੇ ਹੁੰਦੀ ਆ, ਫਟਾਰਾ ਪੂਰਾ ਲੈ ਰਹੀ ਹੁੰਦੀ, ਉਦੋਂ ਜਿਹੜਾ ਫਾਇਦਾ ਹੁੰਦਾ। ਜੇ ਆਪਾਂ ਲੇਟ ਹੋ ਗਏ ਹਾਂ ਹੁਣ ਆਪਾਂ ਨੂੰ ਓਨਾ ਫਾਇਦਾ ਤਾਂ ਨਹੀਂ ਹੋਣਾ। ਜੇ ਪਾਉਣੀ ਚਾਹੁੰਦੇ ਆ ਤੁਸੀਂ ਪਾ ਜਾਓ, ਕੁਛ ਪਰਸੈਂਟ ਤੱਕ ਆਪਾਂ ਨੂੰ ਉਸ ਚੀਜ਼ ਦਾ ਫਾਇਦਾ ਮਿਲ ਸਕਦਾ, ਪੂਰਾ ਨਹੀਂ। ਫਿਰ ਕਈ ਕਿਸਾਨ ਵੀਰ ਜਿਹੜਾ ਸਪਰੇਅ ਬਾਰੇ ਪੁੱਛਦੇ, ਸਪਰੇਅ ਜਿਹੜੀ ਤੁਸੀਂ ਤੱਤਾਂ ਵਾਲੀ ਸਪਰੇਅ ਹੈ, ਮੈਗਨੀਜ਼, ਜ਼ਿੰਕ, ਯੂਰੀਆ, ਕਲੀ ਦਾ ਪਾਣੀ ਜਿਹੜੀ ਆਪਾਂ ਦੱਸੀ, ਜਾਂ ਜਿਹੜਾ ਤੁਸੀਂ ਆਪ ਦਾ ਕੋਈ ਨੁਸਖਾ ਅਪਣਾਉਣਾ, ਉਹ 55 ਦਿਨ 60 ਦਿਨ 'ਤੇ ਜਾ ਕੇ ਲਾਸਟ ਕਰ ਦਿਓ ਜਿਹੜੀ ਫਟਾਰੇ ਵਾਲੀ ਆ। ਫਿਰ ਆ ਗਈ ਗੱਲ ਨਦੀਨਾਂ ਨਾਲ ਸੰਬੰਧਿਤ।
ਨਦੀਨ ਨਾਸ਼ਕ ਜਿਹੜੇ ਤੁਸੀਂ ਹੁਣ ਤੱਕ ਵਰਤ ਲਏ, ਜਿਹੜੀ ਤੁਸੀਂ ਗੁੱਲੀ ਡੰਡੇ ਵਾਲੀ, ਕੰਡਿਆਲੀ ਪਾਲਕ ਵਾਲੀ, ਬਾਥੂ ਵਾਲੀ, ਮੈਣਾ ਮੈਣੀ, ਜਿਹੜੀ ਵੀ ਤੁਸੀਂ ਜਿਹੜੀ ਹੈਗੀ ਸਪਰੇਅ ਕਰਨੀ ਸੀ ਉਹ ਕਰਤੀ, ਠੀਕ ਹੈ। ਇੱਦੋਂ ਬਾਅਦ ਨਦੀਨ ਨਾਸ਼ਕ ਵਾਲੀ ਸਪਰੇਅ ਵਾਲੇ ਪਾਸੇ ਸੋਚਣਾ ਵੀ ਨਹੀਂ ਹੈਗਾ ਆਪਾਂ। ਨਦੀਨ ਨਾਸ਼ਕ ਦੀ ਕੋਈ ਸਪਰੇਅ ਨਹੀਂ ਕਰਨੀ ਜਦੋਂ jointing ਤੋਂ ਅੱਗੇ ਸਟੇਜ ਕਣਕ ਲੰਘ ਜਾਂਦੀ, ਕਿਉਂਕਿ ਇਹ ਤੋਂ ਬਾਅਦ ਗੋਭ ਭਰਨੀ ਆ ਉਹਨੇ, ਅਤੇ ਇੱਥੇ ਆ ਕੇ ਆਪਾਂ ਸਟਰੈਸ ਪਾਵਾਂਗੇ ਤਾਂ ਉਹਦਾ ਵੀ ਆਪਾਂ ਨੂੰ ਅਸਰ ਦਿਖਦਾ ਨਹੀਂ ਗਾ, ਪਰ ਝਾੜ 'ਤੇ ਆ ਕੇ ਆਪਾਂ ਨੂੰ ਪਤਾ ਲੱਗਦਾ, ਕਿਉਂਕਿ ਫੋਰਟ ਟਾਈਮ ਆਪਾਂ ਸਪਰੇਅ ਕਰ ਸਕਦੇ, ਉਦੋਂ ਕਣਕ ਦਬਦੀ ਵੀ ਆ, ਉਹਦਾ ਵੀ ਫਾਇਦਾ ਹੋ ਸਕਦਾ ਆਪਾਂ ਨੂੰ। ਪਰ ਫੋਰਟ ਤੋਂ ਅੱਗੇ ਲੰਘ ਕੇ ਜਦੋਂ ਰਿਪਰੋਡਕਟਿਵ ਫੇਜ਼ ਸਟਾਰਟ ਹੋ ਗਈ, ਫਿਰ ਆਪਣਾ ਨੁਕਸਾਨ ਹੋ ਸਕਦਾ। ਇਸ ਕਰਕੇ ਨਦੀਨ ਨਾਸ਼ਕ ਜੋ ਹੁਣ ਤੱਕ ਤੁਸੀਂ ਕਰ ਲਏ, ਉਹਦਾ ਹੀ ਆਪਾਂ ਨੂੰ ਬੈਨੀਫਿਟ ਮਿਲ ਸਕਦਾ, ਇਹ ਤੋਂ ਬਾਅਦ ਕੋਈ ਫਾਇਦਾ ਨਹੀਂ। ਇਹ ਕਣਕ ਵੀ ਜਿਹੜੀ ਹੈਗੀ ਖੇਤ ਢੱਕ ਜਾਂਦੀ ਆ ਅਤੇ ਬਹੁਤਾ ਫਾਇਦਾ ਵੀ ਨਹੀਂ ਹੋਣਾ, ਕਿਉਂ ਨਦੀਨਾਂ 'ਤੇ ਸਪਰੇਅ ਨਹੀਂ ਜ਼ਿਆਦਾ ਪੈਣੀ ਗੀ। ਫਿਰ ਆ ਗਈ ਗੱਲ DBW 303 ਜਾਂ 187 222, ਜਿੱਥੇ ਕਿਸਾਨ ਵੀਰ ਕਰਨਾ ਚਾਹੁੰਦੇ ਆ, ਜਿੱਥੇ ਕਿਸਾਨ ਵੀਰ ਸਪਰੇਅ ਕਰਨੀ ਚਾਹੁੰਦੇ ਆ। ਜੇ ਨਹੀਂ ਕਰਨੀ ਚਾਹੁੰਦੇ ਜਾਂ ਇਹਦਾ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਬੈਨੀਫਿਟ, ਨਾ ਕਰੋ। ਲੀਹੋਸਿਨ ਦੀ ਪਲੱਸ ਟੈਬੂਕੋਨਾਜ਼ੋਲ ਜਿਹੜੀ ਕਿ ਰਿਕਮੈਂਡੇਸ਼ਨ ਆ, ਜੇ ਕਰਨੀ ਚਾਹੁੰਦੇ ਕਰ ਸਕਦੇ, ਇਕੱਲੀ ਲੀਹੋਸਿਨ ਕਰਨੀ ਉਹ ਕਰ ਸਕਦੇ, ਕਿਉਂਕਿ ਟੈਬੂਕੋਨਾਜ਼ੋਲ ਅੱਗੇ ਜਾ ਕੇ ਗੋਭ 'ਤੇ ਕਰ ਸਕਦੇ 70-75 ਦਿਨ 'ਤੇ ਜਾ ਕੇ। ਲੀਹੋਸਿਨ ਦੀ ਸਪਰੇਅ 2 ml maximum ਪ੍ਰਤੀ ਲੀਟਰ ਪਾਣੀ, ਮਤਲਬ 100 ਲੀਟਰ ਪਾਣੀ ਮਗਰ 150 ਜਾਂ 200 ml ਤੱਕ ਅਤੇ 150 ਲੀਟਰ ਪਾਣੀ ਮਗਰ 250 ਜਾਂ 300 ml ਤੱਕ। ਇਹ ਤੁਸੀਂ ਸਪਰੇਅ ਜਿਹੜੀ ਲੀਹੋਸਿਨ ਦੀ, ਜਿਹੜੀ ਕਿ ਉਹਦੀ ਰਿਪਰੋਡਕਟਿਵ ਸਟੇਜ ਲੰਬੀ ਕਰੂਗੀ, ਇੱਥੇ ਜਾ ਕੇ ਤੁਸੀਂ ਉਹ ਜਿਹੜੀ ਹੈਗੀ ਆ ਸਪਰੇਅ ਕਰ ਸਕਦੇ ਹੋ। ਫਿਰ ਆ ਗਈ ਗੱਲ ਜਿਹੜੀ NPK ਜਾਂ ਕੋਈ ਬੋਰੋਨ ਸਪਰੇਅ ਆ, ਉਹ ਅਜੇ ਨਹੀਂ ਕਰਨੀ। ਉਹ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਜ਼ਿਕਰ ਕਰਾਂਗੇ ਡਿਟੇਲ 'ਚ ਕਿ ਉਹ ਕਦੋਂ ਕਰਨੀ ਹੈ ਅਤੇ ਕੀ ਉਹਦਾ ਫਾਇਦਾ ਹੋਊਗਾ। ਸੋ ਇੱਥੋਂ ਤੱਕ ਇੰਨਾ ਹੀ ਜ਼ਿਕਰ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।